ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਸਵਾਗਤ ਹੈ ਇੱਕ ਵਾਰ ਫੇਰ ਤੁਹਾਡਾ ਆਪਣੇ ਅੱਜ ਦੇ ਇਸ ਚੈਪਟਰ ਦੇ ਵਿੱਚ। ਅੱਜ ਆਪਾਂ ਜਮਾਤ ਅੱਠਵੀਂ ਵਿਸ਼ਾ ਸਮਾਜਿਕ ਵਿਗਿਆਨ ਦਾ ਜੋ ਤੁਹਾਡਾ ਜੁਲਾਈ ਅਤੇ ਅਗਸਤ ਦਾ ਸਿਲੇਬਸ ਹੈਗਾ, ਠੀਕ ਹੈ, ਅਭਿਆਸ ਦਾ ਜਿਹੜਾ ਤੁਹਾਡਾ ਕੰਮ ਹੈਗਾ, ਠੀਕ ਹੈ, ਉਸ ਨੂੰ ਆਪਾਂ ਹੱਲ ਕਰਾਂਗੇ ਅੱਜ। ਪਾਠ ਨੰਬਰ ਤਿੰਨ, ਖਣਿਜ ਅਤੇ ਸ਼ਕਤੀ ਸਾਧਨ। ਇਸ ਪਾਠ ਦੇ ਆਪਾਂ ਜਿਹੜੇ ਪ੍ਰਸ਼ਨ ਉੱਤਰ ਹੈਗੇ ਤੁਹਾਡੇ ਲਈ ਉਹ ਹੱਲ ਕਰਾਂਗੇ। ਧਿਆਨ ਦੇ ਨਾਲ ਤੁਸੀਂ ਵੀਡੀਓ ਨੂੰ ਵੇਖਣਾ ਗਾ ਤੇ ਨਾਲ ਨਾਲ ਆਪਣੀ ਕਾਪੀਜ਼ ਦੇ ਉੱਪਰ ਇਹਨਾਂ ਪ੍ਰਸ਼ਨ ਉੱਤਰਾਂ ਨੂੰ ਲਿਖਦੇ ਜਾਣਾ ਗਾ। ਤਾਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾ ਪ੍ਰਸ਼ਨ ਹੈ ਆਪਣਾ, ਖਣਿਜ ਪਦਾਰਥਾਂ ਦੀ ਪਰਿਭਾਸ਼ਾ ਲਿਖੋ। ਠੀਕ ਹੈ, ਤਾਂ ਖਣਿਜ ਪਦਾਰਥ ਉਹ ਕੁਦਰਤੀ ਪਦਾਰਥ ਹਨ ਜਿਹੜੇ ਇੱਕ ਜਾਂ ਜ਼ਿਆਦਾ ਤੱਤਾਂ ਤੋਂ ਬਣੇ ਹੁੰਦੇ ਹਨ ਤੇ ਕਿੱਥੋਂ ਨਿਕਲਦੇ ਹੈਗੇ? ਧਰਤੀ ਵਿੱਚੋਂ। ਠੀਕ ਹੈ, ਖਣਿਜ ਪਦਾਰਥ ਉਹ ਪਦਾਰਥ ਹਨ ਜਿਹੜੇ ਇੱਕ ਤੋਂ ਇੱਕ ਜਾਂ ਇੱਕ ਤੋਂ ਜ਼ਿਆਦਾ ਤੱਤਾਂ ਦੇ ਬਣੇ ਹੁੰਦੇ ਹਨ ਅਤੇ ਧਰਤੀ ਵਿੱਚੋਂ ਨਿਕਲਦੇ ਹਨ। ਠੀਕ। ਪ੍ਰਸ਼ਨ ਨੰਬਰ ਦੋ, ਭਾਰਤ ਵਿੱਚ ਕੱਚਾ ਲੋਹਾ ਕਿੱਥੇ ਕਿੱਥੇ ਮਿਲਦਾ ਹੈ? ਠੀਕ ਹੈ, ਤਾਂ ਕੱਚਾ ਲੋਹਾ ਜਿਹੜਾ ਭਾਰਤ ਵਿੱਚ ਬਿਹਾਰ, ਉੜੀਸਾ, ਮੱਧ ਪ੍ਰਦੇਸ਼, ਛੱਤੀਸਗੜ੍ਹ, ਝਾਰਖੰਡ, ਤਾਮਿਲਨਾਡੂ ਇਹਨਾਂ ਰਾਜਾਂ ਦੇ ਵਿੱਚ ਮਿਲਦਾ ਹੈ। ਪ੍ਰਸ਼ਨ ਨੰਬਰ ਤਿੰਨ, ਤਾਂਬੇ ਦੀ ਵਰਤੋਂ ਕਿੱਥੇ ਕਿੱਥੇ ਕੀਤੀ ਜਾਂਦੀ ਹੈ? ਹਾਂ, ਜਿਹੜਾ ਤਾਂਬਾ ਹੈਗਾ ਉਹਦੀ ਵਰਤੋਂ ਭਾਂਡੇ ਬਣਾਉਣ ਦੇ ਲਈ, ਸਿੱਕੇ, ਬਿਜਲੀ ਦੀਆਂ ਤਾਰਾਂ, ਹੋਰ ਬਿਜਲੀ ਉਪਕਰਨ ਬਣਾਉਣ ਵਿੱਚ ਕੀਤੀ ਜਾਂਦੀ ਹੈ। ਇਸ ਦੀਆਂ ਸ਼ੀਟਾਂ ਵੀ ਬਣਾਈਆਂ ਜਾ ਸਕਦੀਆਂ ਨੇ। ਠੀਕ ਹੈ, ਤਾਂਬੇ ਦੀ ਵਰਤੋਂ ਭਾਂਡੇ, ਸਿੱਕੇ, ਬਿਜਲੀ ਦੀਆਂ ਤਾਰਾਂ, ਹੋਰ ਬਿਜਲੀ ਉਪਕਰਨ ਬਣਾਉਣ ਵਿੱਚ ਕੀਤੀ ਜਾਂਦੀ ਹੈ। ਇਸ ਦੀਆਂ ਸ਼ੀਟਾਂ ਵੀ ਬਣਾਈਆਂ ਜਾ ਸਕਦੀਆਂ ਹਨ। ਨੰਬਰ ਚਾਰ, ਭਾਰਤ ਵਿੱਚ ਸੋਨੇ ਦੀਆਂ ਪ੍ਰਸਿੱਧ ਖਾਣਾਂ ਦੇ ਨਾਮ। ਇਹ ਬਹੁਤ ਇੰਪੋਰਟੈਂਟ ਕੁਐਸਚਨ ਹੈ ਬੇਟਾ। ਠੀਕ ਹੈ, ਸੋਨੇ ਦੀਆਂ ਪ੍ਰਸਿੱਧ ਖਾਣਾਂ ਦੇ ਨਾਮ ਕੋਲਾਰ ਤੇ ਹੱਟੀ, ਇਹ ਦੋਨੇ ਕਰਨਾਟਕਾ 'ਚ ਨੇ। ਜਿਹੜੀ ਰਾਮਗਿਰੀ ਖਾਣ ਹੈਗੀ ਇਹ ਆਂਧਰਾ ਪ੍ਰਦੇਸ਼ 'ਚ ਹੈ। ਕੋਲਾਰ, ਹੱਟੀ ਦੋਨੇ ਕਰਨਾਟਕਾ ਦੇ ਵਿੱਚ ਨੇ। ਭਾਰਤ ਦਾ ਸਭ ਤੋਂ ਵੱਧ ਜਿਹੜਾ ਸੋਨਾ ਹੈਗਾ ਉਹ ਕਰਨਾਟਕ ਰਾਜ ਦੇ ਵਿੱਚੋਂ ਨਿਕਲਦਾ ਹੈਗਾ। ਠੀਕ ਹੈ, ਤੇ ਰਾਮਗਿਰੀ ਆਂਧਰਾ ਪ੍ਰਦੇਸ਼ 'ਚ ਹੈ। ਪ੍ਰਸ਼ਨ ਨੰਬਰ ਪੰਜ, ਪਰਮਾਣੂ ਪਦਾਰਥਾਂ ਦੀ ਵਰਤੋਂ ਸਾਨੂੰ ਕਿਸ ਤਰ੍ਹਾਂ ਕਰਨੀ ਚਾਹੀਦੀ ਹੈ? ਹਾਂ, ਜਿਹੜੇ ਪਰਮਾਣੂ ਖਣਿਜ ਪਦਾਰਥ ਨੇ ਵੀ ਉਹਨਾਂ ਦੀ ਵਰਤੋਂ ਬੜੀ ਸਾਵਧਾਨੀ ਦੇ ਨਾਲ ਕਰਨੀ ਚਾਹੀਦੀ ਹੈ। ਇਹ ਪਦਾਰਥ ਦੇਸ਼ ਦੀ ਉੱਨਤੀ ਵਾਸਤੇ ਵਰਤੇ ਅਤੇ ਊਰਜਾ ਪੈਦਾ ਕਰਨ ਦੇ ਲਈ ਵਰਤੋਂ ਵਿੱਚ ਲਿਆਂਦੇ ਜਾਂਦੇ ਆ, ਨਾ ਕਿ ਤਬਾਹੀ ਅਤੇ ਪ੍ਰਦੂਸ਼ਣ ਦੇ। ਜਿਹੜੇ ਪਰਮਾਣੂ ਖਣਿਜ ਪਦਾਰਥ ਹੈਗੇ, ਠੀਕ ਹੈ, ਇਹਨਾਂ ਨੂੰ ਹਥਿਆਰਾਂ ਦੇ ਤੌਰ 'ਤੇ ਵੀ ਵਰਤਿਆ ਜਾ ਸਕਦਾ ਹੈਗਾ, ਪਰ ਇਹਨਾਂ ਦੀ ਵਰਤੋਂ ਜੇਕਰ ਕਰਨੀ ਹੈ ਕਿ ਤਾਂ ਦੇਸ਼ ਦੀ ਉੱਨਤੀ ਅਤੇ ਊਰਜਾ ਪ੍ਰਾਪਤ ਕਰਨ ਦੇ ਲਈ ਕਰਨੀ ਚਾਹੀਦੀ ਹੈਗੀ, ਨਾ ਕਿ ਮਾਰੂ ਹਥਿਆਰਾਂ ਦੇ ਲਈ। ਠੀਕ।
ਪ੍ਰਸ਼ਨ ਨੰਬਰ ਛੇ, ਊਰਜਾ ਦੇ ਨਵੇਂ ਸਾਧਨ ਕਿਹੜੇ-ਕਿਹੜੇ ਹਨ? ਹਾਂਜੀ, ਊਰਜਾ ਦੇ ਨਵੇਂ ਸਾਧਨ ਜਿਨ੍ਹਾਂ ਦੀ ਹੁਣ ਜ਼ਿਆਦਾਤਰ ਤੇ ਜ਼ਿਆਦਾ ਵੱਡੇ ਪੱਧਰ 'ਤੇ ਵਰਤੋਂ ਕੀਤੀ ਜਾ ਰਹੀ ਹੈ, ਸੂਰਜੀ ਊਰਜਾ, ਪੌਣ ਊਰਜਾ, ਜਵਾਰ ਭਾਟਾ, ਭੂਤਾਪੀ ਊਰਜਾ। ਠੀਕ ਹੈ, ਸੂਰਜੀ ਊਰਜਾ ਹੋ ਗਈ, ਪੌਣ ਊਰਜਾ, ਜਵਾਰ ਭਾਟਾ ਅਤੇ ਭੂਤਾਪੀ ਊਰਜਾ। ਇਹ ਇੱਕ ਇੱਕ ਅੰਕ ਵਾਲੇ ਪ੍ਰਸ਼ਨ ਸੀ। ਇਸ ਤੋਂ ਬਾਅਦ ਜਿਹੜੇ ਪ੍ਰਸ਼ਨ ਆਪਾਂ ਕਰਾਂਗੇ ਉਹ ਨੇ ਸਾਡੇ ਕੋਲ ਪੰਜਾਹ ਤੋਂ ਸੱਠ ਸ਼ਬਦਾਂ ਵਾਲੇ। ਪਹਿਲਾ ਪ੍ਰਸ਼ਨ ਹੈ, ਬਾਕਸਾਈਟ ਦੀ ਮਹੱਤਤਾ 'ਤੇ ਇੱਕ ਨੋਟ ਲਿਖੋ। ਠੀਕ ਹੈ, ਬਾਕਸਾਈਟ ਇੱਕ ਕੱਚੀ ਧਾਤ ਹੈਗੀ। ਠੀਕ ਹੈ, ਬਾਕਸਾਈਟ ਇੱਕ ਮਹੱਤਵਪੂਰਨ ਕੱਚੀ ਧਾਤ ਹੈ ਜਿਸ ਤੋਂ ਕੀ ਤਿਆਰ ਕੀਤਾ ਜਾਂਦਾ ਹੈਗਾ? ਐਲੂਮੀਨੀਅਮ। ਇਹ ਚੀਕਣੀ ਮਿੱਟੀ ਵਰਗੀ ਧਾਤ ਹੈ। ਇਸ ਦਾ ਰੰਗ ਸਫੇਦ ਜਾਂ ਗੁਲਾਬੀ ਜਿਹਾ ਹੁੰਦਾ ਹੈ। ਇਸ ਦੀ ਵਰਤੋਂ ਮੁੱਖ ਤੌਰ 'ਤੇ ਬਰਤਨ, ਬਿਜਲੀ ਦੀਆਂ ਤਾਰਾਂ, ਮੋਟਰ ਕਾਰਾਂ, ਰੇਲ ਗੱਡੀਆਂ, ਸਮੁੰਦਰੀ ਜਹਾਜ਼ ਅਤੇ ਹਵਾਈ ਜਹਾਜ਼ ਬਣਾਉਣ ਵਿੱਚ ਕੀਤੀ ਜਾਂਦੀ ਹੈ। ਠੀਕ ਹੈ, ਅਤੇ ਐਲੂਮੀਨੀਅਮ ਇੱਕ ਅਜਿਹੀ ਧਾਤ ਹੈਗੀ ਜਿਹਨੂੰ ਜੰਗ ਨਹੀਂ ਲੱਗਦਾ, ਜੰਗਾਲ ਨਹੀਂ ਲੱਗਦਾ। ਠੀਕ ਹੈ, ਇਹਦੀ ਵੱਡੇ ਪੱਧਰ 'ਤੇ ਜਿਹੜੀ ਵਰਤੋਂ ਹੈਗੀ ਹਵਾਈ ਜਹਾਜ਼ ਬਣਾਉਣ, ਸਮੁੰਦਰੀ ਜਹਾਜ਼ ਬਣਾਉਣ, ਰੇਲ ਗੱਡੀਆਂ, ਮੋਟਰ ਕਾਰਾਂ, ਬਰਤਨ ਬਣਾਉਣ ਦੇ ਵਿੱਚ ਕੀਤੀ ਜਾਂਦੀ ਹੈ। ਠੀਕ ਹੈ, ਕਈ ਵਾਰੀ ਪ੍ਰਸ਼ਨ ਸਿੰਪਲੀ ਇਹ ਪੁੱਛ ਲੈਂਦੇ ਨੇ ਬਾਕਸਾਈਟ ਕਿਸ ਦੀ ਕੱਚੀ ਧਾਤ ਹੈ, ਤਾਂ ਕਿਹਦੀ ਹੈ ਵੀ? ਐਲੂਮੀਨੀਅਮ ਦੀ। ਹਾਂਜੀ, ਪ੍ਰਸ਼ਨ ਨੰਬਰ ਅੱਠ ਹੈ ਆਪਣੇ ਕੋਲ, ਕੁਦਰਤੀ ਗੈਸ ਦੀ ਸਾਡੇ ਜੀਵਨ ਵਿੱਚ ਕੀ ਮਹਾਨਤਾ ਹੈ ਅਤੇ ਇਸ ਦੇ ਮੁੱਖ ਖੇਤਰ ਸਾਡੇ ਦੇਸ਼ ਵਿੱਚ ਕਿਹੜੇ-ਕਿਹੜੇ ਹਨ? ਹਾਂਜੀ, ਕੁਦਰਤੀ ਗੈਸ ਸ਼ਕਤੀ ਦਾ ਇੱਕ ਬਹੁਤ ਵੱਡਾ ਸਾਧਨ ਹੈ। ਇਸ ਗੈਸ ਦੀ ਵਰਤੋਂ ਘਰਾਂ ਵਿੱਚ, ਠੀਕ ਹੈ, ਗੱਡੀਆਂ ਚਲਾਉਣ ਵਾਸਤੇ ਅਤੇ ਹੋਰ ਉਦਯੋਗਾਂ ਦੇ ਵਿੱਚ ਹੁੰਦੀ ਹੈ। ਭਾਰਤ ਵਿੱਚ ਕ੍ਰਿਸ਼ਨਾ ਗੋਦਾਵਰੀ ਬੇਸਿਨ, ਉੜੀਸਾ ਦੇ ਨੇੜੇ ਬੰਗਾਲ ਦੀ ਖਾੜੀ, ਰਾਜਸਥਾਨ ਦਾ ਬਾਰਮੇੜ ਖੇਤਰ ਕੁਦਰਤੀ ਗੈਸ ਲਈ ਪ੍ਰਸਿੱਧ ਨੇ, ਮਤਲਬ ਇੱਥੋਂ ਕੁਦਰਤੀ ਗੈਸ ਪ੍ਰਾਪਤ ਹੁੰਦੀ ਹੈ। ਦੇਸ਼ ਦੀ ਲਗਭਗ ਪਝੱਤਰ ਪ੍ਰਤੀਸ਼ਤ ਜਿਹੜੀ ਕੁਦਰਤੀ ਗੈਸ ਹੈ ਉਹ ਮੁੰਬਈ ਹਾਈ ਤੋਂ ਪ੍ਰਾਪਤ ਹੁੰਦੀ ਹੈ, ਜਿਹਨੂੰ ਅਸੀਂ ਬੰਬੇ ਹਾਈ ਬੋਲਦੇ ਹੈਗੇ। ਠੀਕ। ਪ੍ਰਸ਼ਨ ਨੰਬਰ ਨੌ, ਪਾਣੀ ਬਿਜਲੀ ਤਿਆਰ ਕਰਨ ਦੇ ਲਈ ਲੋੜੀਂਦੇ ਜ਼ਰੂਰੀ ਤੱਤਾਂ ਬਾਰੇ ਲਿਖੋ। ਹਾਂਜੀ, ਜਿਹੜੇ ਪਾਣੀ ਬਿਜਲੀ ਜਿਹਨਾਂ ਤੋਂ ਪਾਣੀ ਤੋਂ ਬਿਜਲੀ ਤਿਆਰ ਕੀਤੀ ਜਾਂਦੀ ਲਈ ਲੋੜੀਂਦੇ ਤੱਤ ਕਿਹੜੇ ਕਿਹੜੇ ਹੈਗੇ? ਪਹਿਲੀ ਗੱਲ ਤਾਂ ਉੱਥੇ ਪਾਣੀ ਸਾਰਾ ਸਾਲ ਉਪਲਬਧ ਹੋਣਾ ਚਾਹੀਦਾ ਹੈਗਾ ਜਿੱਥੇ ਪਾਣੀ ਤੋਂ ਬਿਜਲੀ ਤਿਆਰ ਕਰਨੀ ਹੈ। ਪਾਣੀ ਦੇ ਰਸਤੇ ਵਿੱਚ ਲੋੜੀਂਦੀ ਢਲਾਣ ਜਾਂ ਬੰਨ੍ਹ ਬਣਾਉਣ ਲਈ ਉਚਾਈ ਹੋਣੀ ਚਾਹੀਦੀ ਹੈਗੀ। ਨੰਬਰ ਤਿੰਨ, ਬੰਨ੍ਹ ਦੇ ਪਿਛਲੇ ਪਾਸੇ ਪਾਣੀ ਦੇ ਭੰਡਾਰ ਜਾਂ ਝੀਲ ਵਾਸਤੇ ਲੋੜੀਂਦੀ ਜਗ੍ਹਾ ਹੋਵੇ ਜਿੱਥੇ ਪਾਣੀ ਨੂੰ ਇਕੱਠਾ ਕੀਤਾ ਜਾ ਸਕੇ। ਨੰਬਰ ਚਾਰ, ਬੰਨ੍ਹ ਬਣਾਉਣ ਲਈ ਪੂੰਜੀ ਉਪਲਬਧ ਹੋਵੇ, ਪੈਸੇ ਦੀ ਪ੍ਰਾਪਤ ਮਾਤਰਾ ਹੋਣੀ ਚਾਹੀਦੀ ਹੈ। ਨੰਬਰ ਪੰਜ, ਇਲਾਕੇ ਵਿੱਚ ਬਿਜਲੀ ਦੀ ਮੰਗ ਹੋਵੇ, ਜਿੱਥੇ ਤੁਸੀਂ ਬਿਜਲੀ ਤਿਆਰ ਕਰ ਰਹੇ ਹੋ ਉੱਥੇ ਦੇ ਇਲਾਕੇ ਦੇ ਵਿੱਚ ਬਿਜਲੀ ਦੀ ਮੰਗ ਹੋਵੇ। ਠੀਕ ਹੈ, ਤਾਂ ਇਹ ਪੰਜ ਪੁਆਇੰਟ ਹੈਗੇ, ਧਿਆਨ ਨਾਲ ਲਿਖ ਲਿਓ ਤੁਸੀਂ।
ਹਾਂਜੀ, ਇਸ ਤੋਂ ਬਾਅਦ ਵੀ ਕੁਝ ਹੋਰ ਮਹੱਤਵਪੂਰਨ ਪ੍ਰਸ਼ਨ। ਤਰਲ ਸੋਨਾ ਕਿਸ ਨੂੰ ਕਿਹਾ ਜਾਂਦਾ ਹੈਗਾ? ਹਾਂਜੀ, ਪੈਟਰੋਲੀਅਮ ਨੂੰ ਤਰਲ ਸੋਨਾ ਕਿਹਾ ਜਾਂਦਾ ਹੈਗਾ। ਨੰਬਰ ਦੋ, ਸੰਸਾਰ ਦਾ ਸਭ ਤੋਂ ਵੱਧ ਸੋਨਾ ਪੈਦਾ ਕਰਨ ਵਾਲਾ ਦੇਸ਼ ਕਿਹੜਾ ਹੈਗਾ ਵੀ? ਦੱਖਣੀ ਅਫਰੀਕਾ, ਜਿਹਨੂੰ ਅਸੀਂ ਸਾਊਥ ਅਫਰੀਕਾ ਬੋਲਦੇ ਹਾਂ। ਨੰਬਰ ਤਿੰਨ, ਭਾਰਤ ਦਾ ਸਭ ਤੋਂ ਵੱਧ ਸੋਨਾ ਪੈਦਾ ਕਰਨ ਵਾਲਾ ਰਾਜ ਕਰਨਾਟਕ, ਆਪਾਂ ਪਹਿਲਾਂ ਕੀਤਾ ਸੀ, ਕੋਲਾਰ ਅਤੇ ਹੱਟੀ ਖਾਨਾ। ਨੰਬਰ ਚਾਰ, ਸੰਸਾਰ ਵਿੱਚ ਕਿਹੜਾ ਦੇਸ਼ ਸਭ ਤੋਂ ਵੱਧ ਯੂਰੇਨੀਅਮ ਪੈਦਾ ਕਰਦਾ ਹੈਗਾ? ਹਾਂਜੀ, ਯੂ ਐਸ ਏ, ਅਮਰੀਕਾ। ਭਾਰਤ ਦੇ ਕਿਹੜੇ ਰਾਜ ਨੂੰ ਛੱਡ ਕੇ ਬਾਕੀ ਸਾਰੇ ਹੀ ਰਾਜ ਪਾਣੀ ਬਿਜਲੀ ਤਿਆਰ ਕਰਦੇ ਆ, ਸਿਰਫ ਗੋਆ ਨੂੰ ਛੱਡ ਕੇ? ਠੀਕ ਹੈ, ਭਾਰਤ ਦੇ ਵਿੱਚ ਇਕੱਲਾ ਗੋਆ ਜਿਹਾ ਰਾਜ ਹੈਗਾ ਜਿੱਥੇ ਪਾਣੀ ਬਿਜਲੀ ਤਿਆਰ ਨਹੀਂ ਹੁੰਦੀ, ਬਾਕੀ ਸਾਰੇ ਰਾਜ ਤਿਆਰ ਕਰਦੇ ਆ। ਹਾਂਜੀ, ਇਸ ਤੋਂ ਬਾਅਦ ਅਗਲਾ ਗਿਆ ਹੈ, ਪੈਟਰੋਲੀਅਮ ਜਾਂ ਖਣਿਜ ਤੇਲ ਨੂੰ ਚਟਾਨੀ ਤੇਲ ਵੀ ਕਹਿੰਦੇ ਕਿਉਂਕਿ ਚਟਾਨਾਂ 'ਚੋਂ ਪ੍ਰਾਪਤ ਹੁੰਦਾ, ਕਿਉਂਕਿ ਇਹ ਧਰਤੀ ਦੀਆਂ ਤਹਿ ਤਹਿਦਾਰ ਚਟਾਨਾਂ ਦੇ ਵਿੱਚੋਂ ਨਿਕਲਦਾ ਹੈ। ਸ਼ਕਤੀ ਸਾਧਨ ਕਿਹੜੇ ਕਿਹੜੇ ਹਨ? ਹਾਂਜੀ, ਦੋ ਤਰ੍ਹਾਂ ਦੇ ਸ਼ਕਤੀ ਸਾਧਨ, ਇੱਕ ਪੁਰਾਣੇ, ਇੱਕ ਨਵੇਂ। ਪੁਰਾਣੇ ਨੇ ਜਿਨ੍ਹਾਂ ਦੀ ਪੁਰਾਣੇ ਸਮੇਂ ਤੋਂ ਵਰਤੋਂ ਕੀਤੀ ਕੀਤੀ ਜਾਂਦੀ ਰਹੀ ਹੈਗੀ, ਜਿਵੇਂ ਕੋਲਾ ਹੋ ਗਿਆ, ਪੈਟਰੋਲੀਅਮ ਹੋ ਗਿਆ, ਕੁਦਰਤੀ ਗੈਸ ਹੋ ਗਈ। ਨਵੇਂ ਸਾਧਨ ਕਿਹੜੇ? ਜਿਵੇਂ ਸੂਰਜੀ ਊਰਜਾ ਸ਼ਕਤੀ ਹੋ ਗਈ, ਪੌਣ ਸ਼ਕਤੀ ਹੋ ਗਈ, ਜਵਾਰ ਭਾਟਾ ਆਦਿ। ਠੀਕ ਹੈ, ਪੁਰਾਣੇ ਕੋਲਾ, ਪੈਟਰੋਲੀਅਮ, ਕੁਦਰਤੀ ਗੈਸ, ਨਵੇਂ ਸੂਰਜੀ ਸ਼ਕਤੀ, ਪੌਣ ਸ਼ਕਤੀ ਅਤੇ ਜਵਾਰ ਭਾਟਾ। ਕੁਦਰਤੀ ਗੈਸ ਕਿਹੜੇ ਪਦਾਰਥਾਂ ਤੋਂ ਪ੍ਰਾਪਤ ਹੁੰਦੀ ਹੈ ਵੀ? ਪੈਟਰੋਲੀਅਮ ਪਦਾਰਥਾਂ ਤੋਂ। ਕੁਦਰਤੀ ਗੈਸ ਪੈਟਰੋਲੀਅਮ ਪਦਾਰਥਾਂ ਤੋਂ ਪ੍ਰਾਪਤ ਹੁੰਦੀ ਹੈ। ਸੰਸਾਰ ਦੀ ਸਭ ਤੋਂ ਜ਼ਿਆਦਾ ਕੁਦਰਤੀ ਗੈਸ ਕਿਹੜਾ ਦੇਸ਼ ਪੈਦਾ ਕਰਦਾ ਵੀ? ਯੂ ਐਸ ਏ। ਠੀਕ ਹੈ, ਯੂਰੇਨੀਅਮ ਵੀ ਸਭ ਤੋਂ ਵੱਧ ਯੂ ਐਸ ਏ ਪੈਦਾ ਕਰ ਰਿਹਾ ਹੈਗਾ। ਠੀਕ ਹੈ, ਅਤੇ ਕੁਦਰਤੀ ਗੈਸ ਵੀ ਸਭ ਤੋਂ ਵੱਧ ਯੂ ਐਸ ਏ ਪੈਦਾ ਕਰ ਰਿਹਾ ਹੈਗਾ। ਠੀਕ ਹੈ, ਤਾਂ ਇਹ ਤੁਹਾਡਾ ਪਾਠ ਨੰਬਰ ਤਿੰਨ ਸੀ। ਜੁਲਾਈ ਅਗਸਤ ਦਾ ਸਾਡਾ ਪਹਿਲਾ ਪਾਠ ਹੈਗਾ। ਸਾਰੇ ਬੱਚੇ ਧਿਆਨ ਨਾਲ ਇਹਨਾਂ ਪ੍ਰਸ਼ਨ ਉੱਤਰਾਂ ਨੂੰ ਅਤੇ ਮਹੱਤਵਪੂਰਨ ਜਿਹੜੇ ਆਪਾਂ ਲਾਸਟ 'ਤੇ ਪੁਆਇੰਟਸ ਕੀਤੇ ਹੈਗੇ, ਆਪਣੀ ਕਾਪੀ ਦੇ ਉੱਪਰ ਸਾਫ਼-ਸਾਫ਼ ਲਿਖਾਈ ਦੇ ਵਿੱਚ ਨੋਟ ਕਰ ਲਿਓ। ਠੀਕ ਹੈ, ਤਾਂ ਜੋ ਤੁਹਾਡਾ ਜਿਹੜਾ ਕੰਮ ਨਾਲ ਨਾਲ ਪੂਰਾ ਹੁੰਦਾ ਰਹੇ ਅਤੇ ਕੋਸ਼ਿਸ਼ ਕਰੋ ਇਹਨੂੰ ਨਾਲ ਨਾਲ ਤੁਸੀਂ ਯਾਦ ਵੀ ਕਰਦੇ ਰਹੋ। ਠੀਕ ਹੈ ਬੇਟਾ, ਓਕੇ ਜੀ, thank you.